ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਰੇਡ ਕਰਨ ਗਈ ਸੀਆਈਏ ਸਟਾਫ ਦੀ ਟੀਮ ਤੇ ਹਮਲਾ। ਬਦਮਾਸ਼ ਰਾਣਾ ਮਨਸੂਰਪੁਰੀਆ ਨੇ ਪੁਲਿਸ ਤੇ ਕੀਤੀ ਫਾਇਰਿੰਗ, ਗੋਲੀ ਲੱਗਣ ਦੇ ਨਾਲ ਕਾਂਸਟੇਬਲ ਅੰਮ੍ਰਿਤਪਾਲ ਦੀ ਮੌਤ। ਜੇਲ੍ਹ ਗਿਆ ਐਲਵਿਸ਼ ਯਾਦਵ, ਨੋਇਡਾ ਕੋਰਟ ਨੇ ਭੇਜਿਆ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ। ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਅੱਜ ਹੀ ਹੋਈ ਹੈ ਗ੍ਰਿਫਤਾਰੀ। rahul gandhi ਦੀ ਭਾਰਤ ਜੋੜੋ ਨਿਆਂ ਯਾਤਰਾ ਹੋਈ ਸਮਾਪਤ। ਮੁੰਬਈ ਦੇ ਵਿੱਚ INDIA ਗਠਜੋੜ ਦਾ ਸ਼ਕਤੀ ਪ੍ਰਦਰਸ਼ਨ। ਮੰਚ ਤੇ rahul gandhi ਸਣੇ ਗਠਜੋੜ ਦੇ ਵੱਡੇ ਆਗੂ ਰਹੇ ਮੌਜੂਦ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਤੇ ਚੁੱਕੇ ਸਵਾਲ। ਕਿਹਾ ਕਿਸਾਨ ਅੰਦੋਲਨ ਦੇ ਕਰਕੇ ਚੋਣਾਂ ਨੂੰ ਖਿੱਚਿਆ ਗਿਆ ਲੰਬਾ। ਜਦੋਂ ਪੰਜਾਬ ਦੇ ਵਿੱਚ ਹੋਵੇਗੀ VOTING, ਉਸ ਵੇਲੇ ਅਸੀਂ ਖੇਤਾਂ ਦੇ ਵਿੱਚ ਰੁੱਝੇ ਹੋਵਾਂਗੇ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਭੇਜੇ ਦੋ ਸੰਮਨ। ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਨੌਵੀਂ ਵਾਰ ਕੀਤਾ ਤਲਬ, 21 ਮਾਰਚ ਨੂੰ ਬੁਲਾਇਆ। ਦਿੱਲੀ ਜਲ ਬੋਰਡ ਕੇਸ ਦੇ ਵਿੱਚ ਵੀ 18 ਮਾਰਚ ਨੂੰ ਪੁੱਛਗਿੱਛ ਦੇ ਲਈ ਸੱਦਿਆ। ਤਰਨਤਾਰਨ ਦੇ ਮੰਡ ਖੇਤਰ ਦੇ ਵਿੱਚ ਐਕਸਾਈਜ਼ ਵਿਭਾਗ ਦਾ ਵੱਡਾ ਐਕਸ਼ਨ। ਵੱਡੀ ਗਿਣਤੀ ਦੇ ਵਿੱਚ ਨਾਜਾਇਜ਼ ਸ਼ਰਾਬ ਤੇ ਲਾਹਣ ਨੂੰ ਕੀਤਾ ਨਸ਼ਟ। 6 ਡਰਮ ਸਮੇਤ ਹੋਰ ਸਮਾਨ ਵੀ ਕੀਤਾ ਗਿਆ ਜ਼ਬਤ। ਬਲਕੌਰ ਸਿੰਘ ਦੇ ਘਰ ਗੂੰਜੀ ਕਿਲਕਾਰੀ, ਚਰਨ ਕੌਰ ਨੇ ਬੇਟੇ ਨੂੰ ਦਿੱਤਾ ਜਨਮ। ਬਲਕੌਰ ਸਿੰਘ ਬੋਲੇ, ਅਕਾਲ ਪੁਰਖ ਨੇ ਸਾਡੀ ਝੋਲੀ ਪਾਇਆ ਛੁਪਦਾ ਛੋਟਾ ਵੀਰ, ਸਾਨੂੰ ਜਿਉਣ ਦੀ ਮਿਲੀ ਆਸ। ਮੂਸਾ ਪਿੰਡ ਦੇ ਹਵੇਲੀ ਦੇ ਵਿੱਚ ਲੱਗੀਆਂ ਰੌਣਕਾਂ, ਸਮਰਥਕ ਨੱਚ ਗਾ ਕੇ ਮਨਾ ਰਹੇ ਨੇ ਜਸ਼ਨ, ਵਧਾਈਆਂ ਦੇਣ ਵਾਲਿਆਂ ਦਾ ਲੱਗਿਆ ਤਾਂਤਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ 24 ਦੇ ਚੈਂਪੀਅਨ ਦੀ। ਮੁੰਬਈ ਦੇ ਵਿੱਚ INDIA ਗੱਠਜੋੜ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਮੰਚ ਤੇ rahul gandhi ਸਣੇ ਗੱਠਜੋੜ ਦੇ ਵੱਡੇ ਆਗੂ ਮੌਜੂਦ ਰਹੇ। rahul gandhi ਦੇ ਵੱਲੋਂ ਇਸ ਦੌਰਾਨ ਸੰਬੋਧਨ ਕਰਦੇ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨਾ ਸਾਧਿਆ ਗਿਆ। rahul gandhi ਨੇ ਕਿਹਾ ਕਿ ਰਾਜਾ ਦੀ ਆਤਮਾ EVM ਦੇ ਵਿੱਚ ਹੈ। rahul gandhi ਦੀ ਭਾਰਤ ਜੋੜੋ ਨਿਆਂ ਯਾਤਰਾ ਦਰਅਸਲ ਅੱਜ ਸਮਾਪਤੀ ਹੋ ਗਈ ਹੈ। ਵੱਖ-ਵੱਖ ਸੂਬਿਆਂ ਤੋਂ ਹੁੰਦੀ ਹੋਈ ਜਿਹੜੀ ਕਿ ਇਹ ਮਹਾਯਾਤਰਾ rahul gandhi ਦੀ ਜਿਹੜੀ ਕਿ ਨਿਆਂ ਯਾਤਰਾ ਦਰਅਸਲ ਜੋ ਕਿ ਮੁੰਬਈ ਦੇ ਵਿੱਚ ਪਹੁੰਚੀ ਤੇ ਇਸ ਦੌਰਾਨ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ। ਇੰਡੀਆ ਗੱਠਜੋੜ ਦੇ ਜਿਹੜੇ ਵੱਡੇ ਆਗੂ ਇਸ ਦੌਰਾਨ ਮੰਚ ਤੇ ਮੌਜੂਦ ਰਹੇ ਤੇ ਇਸੇ ਦੌਰਾਨ ਹੀ rahul gandhi ਦੀ ਭਾਰਤ ਜੋੜੋ ਨਿਆਂ ਯਾਤਰਾ ਦੀ ਜਿਹੜੀ ਕਿ ਸਮਾਪਤੀ ਹੋ ਗਈ ਹੈ। ਇਸ ਦੌਰਾਨ rahul gandhi ਪ੍ਰਧਾਨ ਮੰਤਰੀ ਮੋਦੀ ਤੇ ਵਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਰਾਜਾ ਦੀ ਆਤਮਾ EVM ਦੇ ਵਿੱਚ ਹੈ। ਦਰਅਸਲ ਜਦੋਂ ਕੱਲ ਲੋਕ ਸਭਾ ਚੋਣਾਂ ਦਾ ਐਲਾਨ ਕੀਤਾ ਜਾ ਰਿਹਾ ਸੀਗਾ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰੀਕਾਂ ਦਾ ਐਲਾਨ ਕੀਤਾ ਜਾ ਰਿਹਾ, ਤਾਂ ਉਸ ਦੌਰਾਨ ਵੀ ਪੱਤਰਕਾਰਾਂ ਦੇ ਵੱਲੋਂ ਜਿਹੜੇ ਕਿ ਚੀਫ ਇਲੈਕਸ਼ਨ ਕਮਿਸ਼ਨਰ ਰਾਜੀਵ ਕੁਮਾਰ ਨੂੰ ਇਹ ਸਵਾਲ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਬਹੁਤ ਹੀ ਸ਼ੇਰੋ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਇਸ ਦੇ ਇਹਨਾਂ ਇਲਜ਼ਾਮਾਂ ਨੂੰ ਲੈ ਕੇ, EVM ਨੂੰ ਲੈ ਕੇ ਜਵਾਬ ਹੀ ਦਿੱਤਾ ਸੀਗਾ। ਤੇ ਹੁਣ ਜਦੋਂ ਮੁੰਬਈ ਦੇ ਵਿੱਚ ਇੰਡੀਆ ਗੱਠਜੋੜ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, rahul gandhi ਮੰਚ ਤੋਂ ਸੰਬੋਧਨ ਕਰ ਰਹੇ ਸਨ ਤੇ ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਤੇ rahul gandhi ਨੇ ਵਰਦਿਆਂ ਕਿਹਾ ਕਿ ਰਾਜਾ ਦੀ ਆਤਮਾ EVM ਦੇ ਵਿੱਚ ਹੈ।
शक्ति शब्द होता है। हम शक्ति से लड़ रहे हैं, एक शक्ति से लड़ रहे हैं। अब सवाल उठता है, वो शक्ति क्या है? जैसे किसी ने यहां कहा, राजा की आत्मा ईवीएम में है। सही है, सही है। राजा की आत्मा ईवीएम में है। हिंदुस्तान की हर संस्था में है, ईडी में है, सीबीआई में है, इनकम टैक्स डिपार्टमेंट में है। एक वरिष्ठ नेता, नाम नहीं लेना चाहता हूं, इसी प्रदेश के एक वरिष्ठ नेता congress पार्टी को छोड़ते हैं और रो के कहते हैं, मेरी मां से रो के कहते हैं कि सोनिया जी, मुझे शर्म आ रही है, मेरे में इन लोगों से, इस शक्ति से डरने लड़ने की हिम्मत नहीं है, मैं जेल नहीं जाना चाहता हूं। और ये एक नहीं है, ऐसे हजारों लोग डराए गए हैं। क्या आप सोचते हो शिवसेना के लोग, एनसी के लोग ऐसे ही चले गए? नहीं, जिस शक्ति की मैं बात कर रहा हूं, उन्होंने उनका गला पकड़कर उनको बीजेपी को ओर किया है और वो सब डर के गए हैं।
ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਨੇ ਆਂਧਰਾ ਪ੍ਰਦੇਸ਼ ਦੇ ਵਿੱਚ ਰੈਲੀ ਕੀਤੀ ਤੇ ਇਸ ਦੌਰਾਨ ਉਹਨਾਂ ਇੰਡੀਆ ਗੱਠਜੋੜ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ congress ਯੂਜ਼ ਐਂਡ ਥਰੋ ਦੀ ਨੀਤੀ ਤੇ ਚੱਲ ਰਹੀ ਹੈ।
ఏ భరతమాత ముద్దు బిడ్డ నరేంద్ర మోదీ, యువతరమే నీ బిడ్డ నరేంద్ర మోదీ, ఢిల్లీ కోట గడ్డ మీద బీజేపీ
लेकिन दूसरी ओर congress पार्टी है जिसका एक ही एजेंडा है, गठबंधन के लोगों को यूज एंड थ्रो करना। आज congress को भले ही मजबूरी में INDIA alliance बनाना पड़ा हो, लेकिन इनकी सोच वही है। आप देखिए, लेफ्ट और congress केरला में एक दूसरे को क्या कहते हैं, बंगाल में टीएमसी और लेफ्ट एक दूसरे के लिए क्या क्या बोलते हैं, पंजाब में congress और आप एक दूसरे के लिए कैसी भाषा बोलते हैं। जो लोग चुनाव से पहले अपने फायदे के लिए ऐसे लड़ते हो, ऐसे झगड़ते हो, वो चुनाव के बाद क्या करेंगे ये आप इसका अंदाजा लगा सकते हैं।
ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆ ਰਿਹਾ। ਅੰਮ੍ਰਿਤਸਰ ਤੋਂ ਆਪ ਉਮੀਦਵਾਰ ਕੁਲਦੀਪ ਧਾਲੀਵਾਲ ਨੇ ਚੋਣਾਂ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਇਸ ਰੈਲੀ ਦੇ ਵਿੱਚ ਮੌਜੂਦ ਰਹੇ। ਧਾਲੀਵਾਲ ਨੇ ਕਿਹਾ ਕਿ ਉਹਨਾਂ ਨੇ ਅਜਨਾਲਾ ਦੇ ਵਿੱਚ ਸਿਰਫ ਮੀਟਿੰਗ ਰੱਖੀ ਸੀ, ਪਰ ਇਸ ਮੀਟਿੰਗ ਨੂੰ ਵਰਕਰਾਂ ਨੇ ਰੈਲੀ ਦਾ ਰੂਪ ਦੇ ਦਿੱਤਾ ਤੇ ਬਹੁਤ ਜਲਦ ਇੱਕ ਵੱਡੀ ਰੈਲੀ ਕਰਨਗੇ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਹੋਣਗੇ। ਉਹਨਾਂ ਕਿਹਾ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਦਿੱਤਾ, ਹੁਣ ਅੰਮ੍ਰਿਤਸਰ ਦੇ ਲੋਕਾਂ ਦੇ ਪਿਆਰ ਦੀ ਜ਼ਰੂਰਤ ਹੈ।
ਉੱਥੇ ਆਪਾਂ ਅਸੀਂ ਮੀਟਿੰਗ ਕੀਤੀ ਆ ਅਜਨਾਲੇ ਦੇ ਵਲੰਟੀਅਰ ਨਾਲ। ਸਾਡੀ ਹਰ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਇੱਕ ਇੱਕ ਮੈਂਬਰੀ ਕਮੇਟੀ ਆ, ਉਹਦੀ ਸਾਰਿਆਂ ਦੀ ਮੀਟਿੰਗ ਸੀਗੀ। ਔਰ 2 ਸਾਲ ਦਾ ਜਿਹੜੇ ਹੀ ਕੰਮ ਕੀਤੇ ਉਹਦਾ ਰਿਪੋਰਟ ਕਾਰਡ ਪਹਿਲੀ ਵਾਰ ਕਿਸੇ ਐਮਐਲਏ ਮੰਤਰੀ ਨੇ ਆਪਣਾ ਰਿਪੋਰਟ ਕਾਰਡ ਦਿੱਤਾ ਕਿ ਮੈਂ 2 ਸਾਲ 'ਚ ਕੀ ਕੀਤਾ, ਉਹ ਰਿਪੋਰਟ ਕਾਰਡ ਦਿੱਤਾ। ਔਰ ਨਾਲ ਹੀ ਪਾਰਟੀ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਮਾਨਯੋਗ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੰਜਾਬ ਵਿੱਚੋਂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ, ਉਹਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕੀਤਾ। ਅਸੀਂ ਮਤਲਬ ਸਾਰੇ ਹਲਕਿਆਂ 'ਚ ਇੱਦਾਂ ਹੀ ਮੀਟਿੰਗਾਂ ਕਰਾਂਗੇ। ਅੱਜ ਅਸੀਂ ਇੱਥੋਂ ਸ਼ੁਰੂ ਕਰਨੀ ਆ ਕੰਪੇਨ, ਇਹ ਸ਼ੁਰੂ ਹੋ ਗਈ ਹੈ ਸਾਡੀ। ਇਹ ਤੋਂ ਬਾਅਦ ਅਸੀਂ ਸਾਰੇ ਹਲਕਿਆਂ 'ਚ ਇੱਦਾਂ ਹੀ ਜਿੱਦਾਂ ਅੱਜ ਇੱਥੇ ਮੀਟਿੰਗ ਕੀਤੀ, ਪਹਿਲਾਂ ਵਲੰਟੀਅਰ ਦੀਆਂ ਮੀਟਿੰਗਾਂ ਕਰਾਂਗੇ, ਹਲਕਾ ਵਾਈਜ਼ ਇੱਕ ਇੱਕ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਜਿਹੜੀਆਂ ਛੋਟੀਆਂ ਮੀਟਿੰਗਾਂ, ਛੋਟੇ ਛੋਟੇ ਰੋਡ ਸ਼ੋਅ, ਨੁੱਕੜ ਨਾਟਕ ਵਗੈਰਾ, ਸਾਰੀ ਕੰਪੇਨ ਜਿਹੜੀ ਉਹ ਚੱਲੂ।
ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਸੰਗਰੂਰ ਤੋਂ ਉਮੀਦਵਾਰ ਮੀਤ ਹੇਰ ਨੇ ਪਿੰਡ ਚੰਨੋ ਤੋਂ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਮੌਜੂਦ ਰਹੇ। ਉਧਰ ਫਰੀਦਕੋਟ ਤੋਂ ਉਮੀਦਵਾਰ ਕਰਨਜੀਤ ਸਿੰਘ ਅਨਮੋਲ ਨੇ ਵੀ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਉਹ ਟਿੱਲਾ ਬਾਬਾ ਸ਼ੇਖ ਫਰੀਦ ਨਤਮਸਤਕ ਹੋਏ ਤੇ ਕਿਹਾ ਕਿ ਉਹ ਭਾਵੇਂ ਰਾਜਨੀਤੀ ਦੇ ਵਿੱਚ ਨਵੇਂ ਨੇ, ਪਰ ਜੀ ਜਾਨ ਦੇ ਨਾਲ ਲੋਕਾਂ ਦੀ ਸੇਵਾ ਕਰਨਗੇ।
ਜੀ ਜੀ ਹਾਂਜੀ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੋ ਵਾਰ ਇੱਥੋਂ ਸੰਸਦ ਮੈਂਬਰ ਜਿਹੜੇ ਆ ਸੰਗਰੂਰ ਦੇ ਲੋਕਾਂ ਨੇ ਚੁਣੇ ਆ, ਬਹੁਤ ਇੱਥੋਂ ਪਿਆਰ ਦਿੱਤਾ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕੇ ਮੈਨੂੰ ਇਹ ਟਿਕਟ ਜਿਹੜੀ ਹੈ ਉਹ ਮਿਲੀ ਹੈ। ਮੇਰੇ ਤੇ ਵਿਸ਼ਵਾਸ ਦਿਖਾਇਆ ਕਿ ਮੈਨੂੰ ਬੜੀ ਇੰਪੋਰਟੈਂਟ ਸੀਟ ਤੋਂ ਇੱਥੋਂ ਜਿਹੜੀ ਪਾਰਟੀ ਇਲੈਕਸ਼ਨ ਜਿਹੜੀ ਲੜਾ ਰਹੀ ਹੈ। ਸੋ ਬਾਕੀ ਮੈਨੂੰ ਅੱਜ ਬੜੀ ਖੁਸ਼ੀ ਹੈ, ਬੜਾ ਚਾਅ ਹੈ ਕਿ ਅੱਜ ਸਾਡੇ ਸਾਰੇ ਹਲਕਿਆਂ ਤੋਂ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨਾਂ ਦੇ ਨਾਲ ਭੈਣ ਨਰਿੰਦਰ ਕੌਰ ਭਰਾ ਜੀ, ਲਾਭ ਉਗੋਕੇ ਜੀ ਇੱਥੇ ਪਹੁੰਚੇ ਆ, ਬਾਕੀ ਐਮਐਲਏ ਸਾਹਿਬਾਨ ਅੱਗੇ ਆ। ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਆ ਰਹੇ ਨੇਗੇ ਨਾ, ਸਿਰਫ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਦੇਖੋ ਜੀ, ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਲੋਕ ਨੇ, ਸਾਡਾ ਖੇਤੀ ਪ੍ਰਧਾਨ ਸੂਬਾ ਹੈ। ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਐਮਪੀ ਹੁੰਦਾ ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ। ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉੱਥੇ ਜਾ ਕੇ ਆਪਣੀ ਰੱਖਦੇ ਨੇ। ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ, ਉੱਥੇ ਜਾ ਕੇ ਰੱਖਾਂਗੇ ਆਪਣੀਆਂ ਮੰਗਾਂ ਜਿੰਨੀਆਂ।
ਸਭ ਤੋਂ ਵੱਡਾ ਮੁੱਦਾ ਫਰੀਦਕੋਟ ਦਾ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਨਾਲ ਜਿਹੜਾ, ਕਿਉਂਕਿ ਲੰਮਾ ਇੰਤਜ਼ਾਰ ਕਰਨਾ ਪੈ ਰਿਹਾ ਸੀ ਤੁਹਾਨੂੰ, ਉਸ ਨੂੰ ਲੈ ਕੇ ਕਿੰਨੀ ਕੁ ਗੰਭੀਰਤਾ ਦਿਖਾਈ ਹੈ?
ਦੇਖੋ ਜੀ, ਬਹੁਤ ਇਹ ਅਦਾਲਤਾਂ ਦੇ ਮਤਲਬ ਫੈਸਲੇ ਨੇ, ਇਹ ਅਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ। ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ, ਜਦੋਂ ਪ੍ਰਮਾਤਮਾ ਦੀ ਮਿਹਰ ਹੋਈ ਦੋਸ਼ੀਆਂ ਨੂੰ ਆਪਣੇ ਆਪ ਸਜ਼ਾ ਮਿਲਣੀ ਹੈ।
ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਕਿਹਾ ਸੀ ਜਲਦ ਆ ਜਿਹੜਾ ਇਹਦਾ ਨਤੀਜੇ ਹੋਣਗੇ, ਫੈਸਲੇ ਹੋਣਗੇ, ਤਾਂ ਕੇਸਾਂ ਨੂੰ ਫਿਰ ਟਾਈਮ ਲੱਗ ਰਿਹਾ।
ਦੇਖੋ ਜੀ, ਮੈਂ ਅਜੇ ਨਵਾਂ, ਕਿਉਂਕਿ ਮੇਰਾ ਨਵਾਂ ਨਵਾਂ ਮੇਰੀ 2 ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਇਹੀ ਕਹੂੰ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਮਿਲੇ।
ਫਰਕ ਕਿੰਨਾ ਕੁ ਲੱਗਦਾ ਹੈ ਫਿਲਮੀ ਲਾਈਨ ਤੇ ਹੁਣ ਇਸ ਲਾਈਨ 'ਚ ਫਰਕ ਕਿੰਨਾ ਕੁ ਲੱਗਦਾ ਹੈ?
ਕਰਮਜੀਤ ਜੀ, ਹੁਣੇ ਸਵਾਲ ਉੱਠਣ ਲੱਗ
ਦੇਖੋ ਜੀ, ਪਹਿਲਾਂ ਵੀ ਲੋਕਾਂ ਨਾਲ ਵਿਚਰਦੇ ਸੀ, ਪਰ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇ ਆ, ਸੋ ਬੜਾ ਚੰਗਾ।
ਕਰਮਜੀਤ ਜੀ, ਜਦੋਂ ਤੁਸੀਂ ਅਨਾਉਂਸ ਹੋਏ ਸੀ, ਤੁਹਾਡੀ ਸੀਟ ਲਈ ਅਨਾਉਂਸ ਕੀਤਾ ਸੀ, ਕਿਤੇ ਨਾ ਕਿਤੇ ਸਵਾਲ ਉੱਠੇ ਸੀ ਕਿ ਐਜ਼ ਏ ਕਲਾਕਾਰ ਤੁਸੀਂ ਚੰਗੇ ਹੋ ਸਕਦੇ ਹੋ, ਪਰ ਐਜ਼ ਏ ਪੋਲੀਟੀਕਲ ਬੈਕਗ੍ਰਾਉਂਡ ਨਾ ਹੋਣ ਦੇ ਚੱਲਦੇ ਕੀ ਤੁਸੀਂ ਸਹੀ ਸਾਬਤ ਕਰ ਸਕੋਗੇ ਆਪਣੇ ਆਪ?
ਬਿਲਕੁਲ ਜੀ, ਗੱਲ ਤਾਂ ਇਹ ਹੈ ਵੀ ਬੰਦੇ 'ਚ ਇਮਾਨਦਾਰੀ, ਦ੍ਰਿੜਤਾ ਹੋਣੀ ਚਾਹੀਦੀ ਹੈ, ਕੋਈ ਵੀ ਕਿਲਾ ਫਤਿਹ ਕਰ ਸਕਦਾ।
ਉਧਰ congress ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਪਹੁੰਚੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਇਸ ਦੌਰਾਨ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਪ੍ਰਤਾਪ ਸਿੰਘ ਬਾਜਵਾ ਨੇ ਸੋਸ਼ਲ ਮੀਡੀਆ ਤੇ ਤਸਵੀਰ ਸਾਂਝੀ ਕੀਤੀ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ रूह को सुकून मिला है उनसे मिलने के बाद। ਕਰੀਬ 1 ਘੰਟਾ ਦਰਅਸਲ ਡੇਰਾ ਬਿਆਸ ਦੇ ਅੰਦਰ ਹੀ ਪ੍ਰਤਾਪ ਸਿੰਘ ਬਾਜਵਾ ਰਹੇ ਤੇ ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ रूह को सुकून मिला है उनसे मिलने के बाद। ਅੱਜ ਰਾਧਾ ਸੁਆਮੀ ਸਤਸੰਗ ਬਿਆਸ ਦੇ ਅਧਿਆਤਮਿਕ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ congress ਦੇ ਸੀਨੀਅਰ ਲੀਡਰ ਨੇ, ਵਿਰੋਧੀ ਧਿਰ ਦੇ ਆਗੂ ਨੇ। ਕੱਲ੍ਹ ਹੀ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਤੇ ਇਸ ਦੇ ਵਿਚਾਲੇ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਜ਼ਰੂਰ ਇਹਨਾਂ ਤਸਵੀਰਾਂ ਦੇ ਸਿਆਸੀ ਮਾਇਨੇ ਵੀ ਕੱਢੇ ਜਾ ਸਕਦੇ ਨੇ ਤੇ ਇਹਨਾਂ ਤਸਵੀਰਾਂ ਨੂੰ ਚੋਣਾਂ ਦੇ ਨਾਲ ਵੀ ਜੋੜ ਕੇ ਸਿੱਧੇ ਤੌਰ ਤੇ ਵੇਖਿਆ ਜਾ ਸਕਦਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਚੋਣਾਂ ਦੀਆਂ ਤਰੀਕਾਂ ਤੇ ਸਵਾਲ ਚੁੱਕੇ ਨੇ। ਕਿਸਾਨ ਅੰਦੋਲਨ ਦੇ ਕਰਕੇ ਚੋਣਾਂ ਨੂੰ ਲੰਬਾ ਖਿੱਚਿਆ ਗਿਆ। ਸਰਵਣ ਸਿੰਘ ਪੰਧੇਰ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਪੰਜਾਬ ਦੇ ਵਿੱਚ ਪਹਿਲੇ ਗੇੜ ਦੇ ਵਿੱਚ ਚੋਣ ਹੋਣੀ ਚਾਹੀਦੀ ਸੀ। ਪੰਧੇਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਚੋਣਾਂ ਸਭ ਤੋਂ ਲੇਟ ਰੱਖੀਆਂ ਗਈਆਂ ਨੇ। ਜਦੋਂ ਪੰਜਾਬ ਦੇ ਵਿੱਚ ਚੋਣਾਂ ਹੋਣਗੀਆਂ ਤਾਂ ਉਸ ਵੇਲੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਜਿਹੜੇ ਕਿ ਕਿਸਾਨ ਰੁੱਝੇ ਹੋਣਗੇ। ਜੂਨ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਵੀ ਬਹੁਤ ਹੋਵੇਗੀ। ਗਰਮੀ ਦੇ ਮੌਸਮ ਦਾ ਵੀ ਜਿਹੜਾ ਕਿ ਸਰਵਣ ਸਿੰਘ ਪੰਧੇਰ ਦੇ ਵੱਲੋਂ ਹਵਾਲਾ ਦਿੱਤਾ ਗਿਆ। ਨਾਲ ਉਹਨਾਂ ਨੇ ਕਿਹਾ ਕਿ ਜੂਨ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਵੀ ਹੁੰਦੀ ਹੈ। ਕਿ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ, ਪਤਾ ਨਹੀਂ ਇਹਨਾਂ ਦੀ ਮਨਸ਼ਾ ਕੀ ਹੈ। ਇਸ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕੀਤੇ। ਨਾਲ ਹੀ ਕਿਹਾ ਕਿ ਚੋਣਾਂ ਦੀਆਂ ਤਰੀਕਾਂ ਤੇ ਇਲੈਕਸ਼ਨ ਕਮਿਸ਼ਨ ਦੁਬਾਰਾ ਸੋਚੇ, ਦੁਬਾਰਾ ਵਿਚਾਰ ਕੀਤਾ ਜਾਵੇ।
हाँ, देखिए, जितना लंबा चुनाव खींचा गया है, अब वो क्या लक्ष्य इलेक्शन कमीशन सोच रहे हैं, ये तो वो जवाब देंगे। तो एक लंबी प्रक्रिया कर ली गई है, खास करके हिंदी भाषाई राज्यों में जो अधिक से अधिक चरण दिए गए हैं, तो उनमें सरकार को अपनी मंशा रहती है अधिक से अधिक उनको प्रचार का समय मिले। चलो, जो भी अब कार्यक्रम हो गया, पंजाब को सबसे लेट लेकर गया गया है। जब हम लोग अपनी खेती में व्यस्त होंगे, पहले पंजाब के इलेक्शन पहले हो जाते थे, अब इनकी की क्या मंशा है ये तो आप अधिक बता सकते हैं। कोई बात नहीं, हम जिस तरह का भी कार्यक्रम है हम उसके ऊपर आज पूरे देश भर में और पूरे थ्रू आउट चुनाव अपनी जो मांगे हैं उसका एजेंडा सेट करेंगे देश के समक्ष। चाहे अभी सरकार है चाहे विपक्षी दल हैं, उनके सामने किसान मजदूर का एजेंडा सेट किया जाएगा।
इलेक्शन जो है, चुनाव लास्ट में रखा गया है, उसमें आपका उस दिन न्यूज़ एनिवर्सरी भी है उस महीने में।
हाँ, देखिए, यही हम भी सोच रहे हैं कि जून महीने में एक तो पंजाब में गर्मी भी चरम सीमा पर होगी, दूसरा जो उस समय ब्लू स्टार ऑपरेशन की हमारी वो टाइम भी होता है, तो जो ये चुनाव की डेट रखी गई है इनके ऊपर तो सवाल करने चाहिए हमें भी। क्या ये चुनाव आयोग को सोचना चाहिए, क्या पंजाब की परिस्थिति को बिगाड़ना चाह रहे हैं इस तरह की परिस्थिति? तो हमें तो लगता है ये लंबा चुनाव भी किसान आंदोलन के लिए खींचा गया और पंजाब जहां से सबसे अधिक स्ट्रगल हो रही है और उनके लिए जो जून में जो ब्लू स्टार ऑपरेशन की पुण्यतिथि भी होती है, उनके ऊपर ये इलेक्शन को क्यों लिया गया? मुझे लगता है ये डेट के ऊपर दोबारा चुनाव आयोग को विचारना चाहिए।
ਰੁਖ ਕਰਾਂਗੇ ਅਗਲੀ ਖਬਰ ਦਾ। ਤਰਨਤਾਰਨ ਦੇ ਮੰਡ ਖੇਤਰ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ। ਭਾਰੀ ਮਾਤਰਾ ਦੇ ਵਿੱਚ ਇਸ ਦੌਰਾਨ ਲਾਹਣ ਤੇ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। 135 ਲੀਟਰ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਪੁਲਿਸ ਨੇ 6 ਡਰਮ ਤੇ ਹੋਰ ਸਮਾਨ ਵੀ ਇਸ ਦੌਰਾਨ ਜ਼ਬਤ ਕੀਤਾ ਹੈ। ਪੁਲਿਸ ਨੇ ਲਾਹਣ ਤੇ ਸ਼ਰਾਬ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ। ਤਾਂ ਤਰਨਤਾਰਨ ਦੇ ਦਰਅਸਲ ਮੰਡ ਖੇਤਰ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ। ਅਚਾਨਕ ਪੁਲਿਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਭਾਰੀ ਮਾਤਰਾ ਦੇ ਵਿੱਚ ਲਾਹਣ ਤੇ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਤੇ ਇਸ ਦੌਰਾਨ ਲਾਹਣ ਤੇ ਸ਼ਰਾਬ ਨੂੰ ਮੌਕੇ ਤੇ ਪੁਲਿਸ ਦੇ ਵੱਲੋਂ ਨਸ਼ਟ ਕਰ ਦਿੱਤਾ ਗਿਆ।
ਮੇਰੇ ਸਮੇਤ ਮੈਡਮ ਗੁਰਮੀਤ ਕੌਰ, ਰਾਜਵਿੰਦਰ ਕੌਰ ਤੇ ਦੀਪਕ ਕੁਮਾਰ ਨੇ ਮਿਲ ਕੇ ਜ਼ਿਲ੍ਹਾ ਪੁਲਿਸ ਨਾਲ ਇੱਕ ਜੁਆਇੰਟ ਰੇਡ ਕੰਡਕਟ ਕੀਤਾ ਸੀਗਾ, ਜਿਹੜਾ ਕਿ ਅਸੀਂ ਹਰੀਕੇ ਮੰਡ ਏਰੀਆ 'ਚ ਕੰਡਕਟ ਕੀਤਾ ਸੀਗਾ। ਪਹਿਲਾਂ ਅਸੀਂ ਜਦੋਂ ਰੇਡ ਕੰਡਕਟ ਕੀਤਾ ਤੇ ਹਰੀਕੇ ਦੇ ਮੰਡ ਏਰੀਆ 'ਚ ਸਾਨੂੰ ਮਰੜ ਏਰੀਆ ਦੇ ਵਿੱਚ 8 6 ਡਰਮ ਟੋਟਲ ਬਰਾਮਦ ਹੋਏ, ਜਿਹੜੇ ਕਿ 200 ਕਿਲੋ ਲਾਹਨ ਨਾਲ ਭਰੇ ਹੋਏ ਸੀਗੇ।
ਕੀ ਕੀਤਾ ਸਰ ਉਹ ਡਰਮਾਂ ਦਾ ਫਿਰ?
ਅਸੀਂ ਉਹਨਾਂ ਨੂੰ ਲਿਆ ਕੇ ਥਾਣੇ 'ਚ ਸਬਮਿਟ ਕਰਤਾ। ਹਰੀਕੇ ਥਾਣੇ 'ਚ ਉਹਦੀ FIR we in process ਹੈ। ਉਸ ਤੋਂ ਬਾਅਦ ਅਸੀਂ ਅੱਗੇ ਫਰਦਰ ਗਏ, ਉਹ ਟੀਮ ਵਾਪਸ ਚਲੀ ਗਈ ਸੀਗੀ। ਫਿਰ ਅਸੀਂ ਅੱਗੇ ਗਏ, ਆਪਾਂ ਇੱਕ ਏਰੀਆ ਪੈਂਦਾ ਕਿੜੀਆਂ, ਉੱਥੇ PS Chohla ਸਾਹਿਬ ਦੇ ਅੰਡਰ ਏਰੀਆ ਆਉਂਦਾ। ਜਦੋਂ ਅਸੀਂ ਉਸ ਏਰੀਆ 'ਚ ਪਹੁੰਚੇ ਤੇ ਸਾਨੂੰ ਉੱਥੇ ਗੱਡੇ ਮਿਲੇ ਜਿਹੜੇ ਕਿ ਤਰਪਾਲਾਂ ਨਾਲ ਭਰੇ ਹੋਏ ਸੀ, ਜਿਹਦੇ 'ਚ 32 ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਜਿਹਦੇ 'ਚ ਤਕਰੀਬਨ ਤਕਰੀਬਨ 1,25,000 ਲੀਟਰ ਲਾਹਨ ਬਰਾਮਦ ਹੋਈ। ਤੇ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਦੇਖਿਆ ਤੇ ਉੱਥੇ ਹੀ ਅਨਕਲੇਮਡ ਏਰੀਆ ਸੀਗਾ, ਓਪਨ ਏਰੀਆ 'ਚ ਪੈਕਟ ਵੀ ਲਾਹਨ ਦੇ, ਇਲਿਸਿਟ ਲਿਕਰ ਦੇ ਸਾਡੇ ਬਰਾਮਦ ਹੋਏ, ਜਿਹੜੇ ਕਿ ਕੁੱਲ 27 ਪੈਕਟ ਸੀਗੇ, ਜਿਨ੍ਹਾਂ 'ਚ 1,35,000 ਮਿਲੀਲੀਟਰ ਇਲਿਸਿਟ ਲਿਕਰ ਜਿਹੜੀ ਹੈ ਉਹ ਉੱਥੇ ਪਈ ਹੋਈ ਸੀਗੀ।
ਸਰ, ਇਹ ਕਿੰਨੀਆਂ ਬੋਤਲਾਂ ਬਣ ਗਈਆਂ ਜੀ?
ਇਹ ਤਕਰੀਬਨ 180 ਬੋਤਲਾਂ ਦੇ ਕਰੀਬ ਬਣਦੀ ਹੈ ਤੇ ਉਹ ਅਸੀਂ ਫਿਰ ਮੌਕੇ ਤੇ ਹੀ ਡਿਸਟਰੋਏ ਕਰ ਦਿੱਤੀਆਂ ਤੇ ਇਸ ਤਰ੍ਹਾਂ ਸਾਡਾ ਰੇਡ ਅੱਜ ਕਾਫੀ ਸਕਸੈਸਫੁਲ ਰਿਹਾ।
ਹੁਣ ਗੱਲ ਹੋਵੇਗੀ ਸੋਸ਼ਲ ਮੀਡੀਆ ਸਟਾਰ ਦੀ। ਯੂਟਿਊਬਰ ਐਲਵਿਸ਼ ਯਾਦਵ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਨੋਇਡਾ ਪੁਲਿਸ ਨੇ ਐਲਵਿਸ਼ ਨੂੰ ਗ੍ਰਿਫਤਾਰ ਕਰ ਲਿਆ ਹੈ। ਸੱਪਾਂ ਦੇ ਜ਼ਹਿਰ ਸਪਲਾਈ ਕਰਨ ਵਾਲੇ ਗਰੋਹ ਦਾ ਪਰਦਾ ਫਾਸ਼ ਕਰਨ ਦੇ ਦੌਰਾਨ ਐਲਵਿਸ਼ ਦਾ ਨਾਮ ਸਾਹਮਣੇ ਆਇਆ ਸੀ।
ਐਲਵਿਸ਼ ਯਾਦਵ ਤੇ ਰੇਵ ਪਾਰਟੀਆਂ ਦੇ ਵਿੱਚ ਸੱਪਾਂ ਦੇ ਜ਼ਹਿਰ ਦੇ ਇਸਤੇਮਾਲ ਕਰਨ ਦਾ ਵੱਡਾ ਇਲਜ਼ਾਮ ਲੱਗਿਆ। ਨੋਇਡਾ ਪੁਲਿਸ ਨੇ ਸੂਰਜਪੁਰ ਕੋਰਟ 'ਚ ਐਲਵਿਸ਼ ਯਾਦਵ ਨੂੰ ਇਸ ਮਾਮਲੇ ਦੇ ਵਿੱਚ ਪੇਸ਼ ਕੀਤਾ ਹੈ, ਜਿੱਥੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਭਾਜਪਾ ਸਾਂਸਦ ਮੇਨਕਾ ਗਾਂਧੀ ਦੀ ਸੰਸਥਾ ਪੀਪਲ ਫੋਰ ਐਨੀਮਲ ਵੈਲਫੇਅਰ ਦੇ ਵੱਲੋਂ ਇਸ ਦੀ ਸ਼ਿਕਾਇਤ ਦਿੱਤੀ ਗਈ ਸੀ। ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ 2 ਨਵੰਬਰ 2023 ਨੂੰ ਨੋਇਡਾ ਦੇ ਸੈਕਟਰ 49 ਦੇ ਵਿੱਚ ਛਾਪਾ ਮਾਰਿਆ ਸੀ ਤੇ 5 ਮੁਲਜ਼ਮਾਂ ਨੂੰ 20 ml snake venom ਤੇ 9 ਜ਼ਹਿਰੀਲੇ ਸੱਪਾਂ ਸਮੇਤ ਕਾਬੂ ਕੀਤਾ ਸੀ। ਇਲਜ਼ਾਮ ਲੱਗੇ ਨੇ ਕਿ ਉਹ ਲੋਕ ਐਲਵਿਸ਼ ਦੀ ਪਾਰਟੀ ਦੇ ਵਿੱਚ ਜ਼ਹਿਰ ਤੇ ਸੱਪਾਂ ਦੀ ਸਪਲਾਈ ਕਰਦੇ ਸੀ। ਇਸ ਤੋਂ ਬਾਅਦ ਥਾਣਾ ਸੈਕਟਰ 49 ਦੇ ਵਿੱਚ ਐਲਵਿਸ਼ ਯਾਦਵ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ।
14 दिन की न्यायिक हिरासत में एलविश को भेजा जा रहा है, क्योंकि आज जो है वो रिमांड मजिस्ट्रेट बैठता है, लिहाजा आज के दिन यहां पर बेल नहीं लगाई जा सकी, लिहाजा कल बेल लगाने की तैयारी है। तमाम वकील यहां पर पहुंचे थे, लंबी बहस हुई, लेकिन उसके बाद क्योंकि 8/20 NDPS special act के तहत ये मुकदमा दर्ज किया गया था, लिहाजा यहां पर अब एलविश को सीधे लुक्सर जेल ले जाया जा रहा है। और साथ ही आपको बता दें, क्योंकि तमाम धाराओं में 120 बी, 284, वन्य जीव संरक्षण अधिनियम 289 और स्पेशल एक्ट NDPS का 8/20 जो नॉन बेलेबल है।
ਇਸ ਤੋਂ ਇਲਾਵਾ ਐਲਵਿਸ਼ ਆਪਣੇ ਵਿਵਾਦਾਂ ਨੂੰ ਲੈ ਕੇ ਅਕਸਰ ਚਰਚਾ 'ਚ ਰਹਿੰਦੇ ਨੇ। ਕੁਝ ਦਿਨ ਪਹਿਲਾਂ ਹੀ ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ 'ਚ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਸੀ ਤੇ ਪੁਲਿਸ ਨੇ ਸ਼ਿਕਾਇਤ ਦਰਜ ਕੀਤੀ ਸੀ। ਹਾਲਾਂਕਿ ਉਸ ਤੋਂ ਬਾਅਦ ਦੋਹਾਂ ਦਾ ਸਮਝੌਤਾ ਹੋ ਗਿਆ ਸੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਰੈਸਟੋਰੈਂਟ ਦੇ ਵਿੱਚ ਕੁੱਟਮਾਰ ਕਰਨ ਦੀ ਵੀਡੀਓ ਸਾਹਮਣੇ ਆਈ ਸੀ। ਖੈਰ, ਕੋਬਰਾ ਕਾਂਡ ਦੇ ਵਿੱਚ ਐਲਵਿਸ਼ ਦੇ ਨਾਲ ਕੌਣ-ਕੌਣ ਸ਼ਾਮਿਲ ਹੈ, ਇਹ ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆਵੇਗਾ। ਦਿੱਲੀ ਤੋਂ ਸ਼ੰਕਰ ਆਨੰਦ ਦੀ ਰਿਪੋਰਟ, news 18 punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਛੋਟੇ ਸ਼ੁਭ ਦੀ। ਪੰਜਾਬੀ ਗਾਇਕ ਮਰਹੂਮ ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀਆਂ ਦੇ ਖੇੜੇ ਨੇ। ਸਿੱਧੂ ਦੇ ਮਾਤਾ-ਪਿਤਾ ਬਲਕੌਰ ਸਿੰਘ ਤੇ ਚਰਨ ਕੌਰ ਨੂੰ ਮੁੜ ਬੱਚੇ ਦੀਆਂ ਕਿਲਕਾਰੀਆਂ ਸੁਣਨ ਨੂੰ
ਦੀਪ ਹੀ ਮੁੜ ਆਇਆ ਹੋਵੇ।
ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸਵੀਕਾਰ ਕਰਦੇ ਹੋਏ ਸ਼ੁਭਦੀਪ ਦਾ ਛੋਟਾ ਵੀਰ ਦੀ ਦਾਤ ਆਪਣੀ ਝੋਲੀ ਪਾਈ ਹੈ। ਤਾਂ ਮੈਂ ਸਮੁੱਚੇ ਸੰਸਾਰ ਭਰ ਦੇ ਵਿੱਚ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਐਤਵਾਰ ਦੀ ਸਵੇਰ ਖੁਦ ਬਲਕੌਰ ਸਿੰਘ ਨੇ ਛੋਟੇ ਸ਼ੁਭ ਦੇ ਆਗਮਨ ਦੀ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ। ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਆਪਣੇ ਛੋਟੇ ਬੇਟੇ ਨਾਲ ਇੱਕ ਪੋਸਟ ਪਾਈ। ਲਿਖਿਆ, ਸ਼ੁਭਦੀਪ ਨੂੰ ਚਾਹਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਮਾਨਸਾ ਤੋਂ ਬਲਦੇਵ ਸ਼ਰਮਾ ਦੇ ਨਾਲ ਬਠਿੰਡਾ ਤੋਂ ਸੂਰਜ ਭਾਨ ਦੀ ਰਿਪੋਰਟ, news 18 punjab.